ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਪੇਸ਼ ਕਰਦਾ ਹਾਂ ਸ਼੍ਰੀਮਾਨ ਜੀ ਮੈਂ ਵੀ ਪ੍ਰਸਤਾਵ ਕਰਦਾ ਹਾਂ ਕਿ ਪੰਜਾਬ ਅਪਾਰਟਮੈਂਟ ਐਂਡ ਪ੍ਰੋਪਰਟੀ ਰੈਗੂਲੇਸ਼ਨ ਸੋਧ ਬਿੱਲ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਜੀ ਜੇ ਇਹਨੂੰ ਮੈਂ ਥੋੜਾ ਸੌਖਾ ਆਸਾਨ ਲਫ਼ਜ਼ਾਂ ਚ ਕਹਾਂ ਤਾਂ ਜੀ ਐਨਓਸੀ ਵਾਲਾ ਬਿੱਲ ਹੈ ਜੀ ਜਿਹਦੇ ਵਿੱਚ ਜੁੜੀਆਂ ਬਣਾ ਕੇ ਕੋਈ ਜਿਹੜੀਆਂ ਕਲੋਨੀਆਂ ਬਾਅਦ ਵਿੱਚ ਉਹ ਪਤਾ ਲੱਗਿਆ ਕਲੋਨੀਆਂ ਇਲੀਗਲ ਸੀ ਪਰ ਲੋਕਾਂ ਦੇ ਜ਼ਿੰਦਗੀ ਪਰ ਦੇ ਪੈਸੇ ਕਮਾਈਆਂ ਲੱਗੀਆਂ ਉਥੇ ਉਥੇ ਰਿਸਟਰੀ ਨਹੀਂ ਹੁੰਦੀਆਂ ਉਥੇ ਬਿਜਲੀ ਦੇ ਮੀਟਰ ਨਹੀਂ ਲੱਗਦੇ ਉਥੇ ਸੀਵਰੇਜ ਨਹੀਂ ਲਾਈਟਾਂ ਨਹੀਂ ਤੇ ਇਹ ਐਨਓਸੀ ਵਾਲਾ ਬਿੱਲ ਮੈਂ ਇਹਨੂੰ ਜਿਹਦਾ ਨਾਮ ਹੈਗਾ ਪੰਜਾਬ ਅਪਾਰਟਮੈਂਟ ਐਂਡ ਪ੍ਰਾਪਰਟੀ ਰੈਗੂਲੇਸ਼ਨ ਫੋਲਡ ਬਿੱਲ 2024 ਜੋ ਸਰਕਾਰ ਨੇ ਤਿਆਰ ਕਰ ਲਿਆ ਤੇ ਉਹ ਮੈਂ ਪੇਸ਼ ਕਰਦਾ ਤੇ ਮੈਂ ਚਾਹੁੰਦਾ ਹਾਂ ਕਿ ਉਹਦੇ ਤੇ ਵਿਚਾਰ ਕੀਤਾ ਗਿਆ ਜੀ ਪ੍ਰਸਤਾਵ ਪੇਸ਼ ਕੀਤਾ ਗਿਆ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਸੋਧਨਾ ਬਿਲਡ 2024 ਤੇ ਤੁਰੰਤ ਵਿਚਾਰ ਕੀਤਾ ਜਾਵੇ ਪ੍ਰਸ਼ਨ ਹੈ ਕਿ ਇਹ ਕੌਣ ਬੋਲਣਾ ਚਾਹੁੰਦਾ ਲੰਚ ਬ੍ਰੇਕ ਤੋਂ ਬਾਅਦ ਕਿੰਨੇ ਵਜੇ ਤੱਕ ਭਲੇ ਇੱਕ ਬੁਲਾ ਲੀਏ 2:30 ਤੱਕ ਟਾਈਕਿੰਗ ਵਿੱਚ ਖਤਰਾ ਕੀਤਾ 2:30 ਵਜੇ ਤੱਕ ਸਦਨ ਦੀ ਬੈਠਕ ਜਿਹੜੀ ਆ ਮੁਲਤਵੀ ਕੀਤੀ ਜਾਂਦੀ ਹੈ 2:30 ਵਜੇ ਤੱਕ ਮੁਲਤਵੀ ਕੀਤੀ ਜਾਂਦੀ ਹੈ ਲੰਚ